ਇਸ ਦੇ ਨਾਲ ਹੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸਿਕਿਉਰਿਟੀ ਦੇ ਨਾਲ ਜੁੜੀ ਇਸ ਵਕਤ ਦੀ ਸਭ ਤੋਂ ਅਹਿਮ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜਾਣਕਾਰੀ ਮੁਤਾਬਕ ਜਿਹੜੀ Z ਸ਼੍ਰੇਣੀ ਦੀ ਸੁਰੱਖਿਆ ਹੈ, ਉਹ ਬਰਕਰਾਰ ਰਹੇਗੀ। ਸੋ ਕੇਂਦਰੀ ਗ੍ਰਹਿ ਮੰਤਰਾਲੇ ਨੇ ਸਮੀਖਿਆ ਤੋਂ ਬਾਅਦ ਫੈਸਲਾ ਲਿਆ, ਅਰਵਿੰਦ ਕੇਜਰੀਵਾਲ ਦੀ Z ਸ਼੍ਰੇਣੀ ਦੀ ਜਿਹੜੀ ਸੁਰੱਖਿਆ ਹੈ, ਉਹ ਬਰਕਰਾਰ ਰਹੇਗੀ। ਆਈਬੀ ਦੀ ਇਨਪੁਟ ਸੀ ਕਿ ਕੇਜਰੀਵਾਲ ਨੂੰ ਖਾਲਿਸਤਾਨੀਆਂ ਤੋਂ ਖਤਰਾ ਹੈ, ਜਿਸ ਦੇ ਮੱਦੇਨਜ਼ਰ Z ਸੁਰੱਖਿਆ ਬਰਕਰਾਰ ਰਹੇਗੀ। ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਦੇ ਨਾਲ ਜੁੜੀ ਸਭ ਤੋਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਰਵਿੰਦ ਕੇਜਰੀਵਾਲ ਦੀ Z ਸ਼੍ਰੇਣੀ ਦੀ ਜਿਹੜੀ ਸੁਰੱਖਿਆ ਉਹ ਬਰਕਰਾਰ ਰਹੇਗੀ। ਕੇਂਦਰੀ ਗ੍ਰਹਿ ਮੰਤਰਾਲੇ ਨੇ ਸਮੀਖਿਆ ਤੋਂ ਬਾਅਦ ਇਹ ਅਹਿਮ ਤੇ ਵੱਡਾ ਫੈਸਲਾ ਲਿਆ ਹੈ। ਸੋ ਆਈਬੀ ਦੇ ਇਨਪੁਟ ਦੇ ਅਕੋਰਡਿੰਗ ਕੇਜਰੀਵਾਲ ਨੂੰ ਖਾਲਿਸਤਾਨੀਆਂ ਤੋਂ ਖਤਰਾ, ਜਿਸ ਦੇ ਮੱਦੇਨਜ਼ਰ Z ਸੁਰੱਖਿਆ ਹੁਣ ਬਰਕਰਾਰ ਰਹੇਗੀ ਅਰਵਿੰਦ ਕੇਜਰੀਵਾਲ ਦੀ। ਹਾਲਾਂਕਿ ਸੁਰੱਖਿਆ ਨੂੰ ਲੈ ਕੇ ਕਾਫੀ ਜਿਹੜੀਆਂ ਚੀਜ਼ਾਂ ਸੀ, ਉਹ ਚਰਚਾ ਦਾ ਵਿਸ਼ਾ ਸੀ, ਲੇਕਿਨ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਨੇ ਸਮੀਖਿਆ ਤੋਂ ਬਾਅਦ ਅਹਿਮ ਤੇ ਵੱਡਾ ਫੈਸਲਾ ਲਿਆ। ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਦੇ ਨਾਲ ਜੁੜੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Z ਸ਼੍ਰੇਣੀ ਦੀ ਜਿਹੜੀ ਸੁਰੱਖਿਆ ਹੈ ਅਰਵਿੰਦ ਕੇਜਰੀਵਾਲ ਦੀ, ਉਹ ਬਰਕਰਾਰ ਰਹੇਗੀ। ਕੇਂਦਰੀ ਗ੍ਰਹਿ ਮੰਤਰਾਲੇ ਨੇ ਸਮੀਖਿਆ ਤੋਂ ਬਾਅਦ ਇਹ ਫੈਸਲਾ ਲਿਆ। ਆਈਬੀ ਦੀ ਇਨਪੁਟ ਸੀ ਕਿ ਕੇਜਰੀਵਾਲ ਨੂੰ ਖਾਲਿਸਤਾਨੀਆਂ ਤੋਂ ਖਤਰਾ ਹੈ, ਜਿਸ ਦੇ ਮੱਦੇਨਜ਼ਰ ਜਿਹੜੀ ਸੁਰੱਖਿਆ ਉਹ ਬਰਕਰਾਰ ਰੱਖਣ ਦਾ ਫੈਸਲਾ ਲਿਆ ਗਿਆ। ਸੋ ਅਰਵਿੰਦ ਕੇਜਰੀਵਾਲ ਦੀ Z ਸੁਰੱਖਿਆ ਬਰਕਰਾਰ ਰਹੇਗੀ। ਕੇਂਦਰੀ ਗ੍ਰਹਿ ਮੰਤਰਾਲੇ ਨੇ ਸਮੀਖਿਆ ਕੀਤੀ, ਉਸ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ ਗਿਆ ਕਿ ਉਹਨਾਂ ਦੀ ਜਿਹੜੀ Z ਸ਼੍ਰੇਣੀ ਦੀ ਸੁਰੱਖਿਆ ਉਸੇ ਹਿਸਾਬ ਦੇ ਨਾਲ ਰਹੇਗੀ। ਸੋ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਇਨੀ ਦਿਨੀ ਹੁਸ਼ਿਆਰਪੁਰ ਵਿਖੇ ਨੇ, ਦਸ ਦਿਨਾਂ ਲਈ ਪੰਜਾਬ ਰਹਿ ਰਹੇ ਨੇ, ਤਾਂ Z ਸ਼੍ਰੇਣੀ ਦੀ ਸੁਰੱਖਿਆ ਉਹਨਾਂ ਦੀ ਬਰਕਰਾਰ ਹੈ, ਅੱਗੇ ਵੀ ਬਰਕਰਾਰ ਰਹੇਗੀ। ਆਈਬੀ ਦੀ ਇਨਪੁਟ ਉਸ ਦੇ ਮੁਤਾਬਕ ਜਿਹੜਾ ਹੈ ਕੇਜਰੀਵਾਲ ਨੂੰ ਖਾਲਿਸਤਾਨੀਆਂ ਤੋਂ ਖਤਰਾ, ਵਿਸ਼ੇਸ਼ ਤੌਰ ਤੇ ਇੱਕ ਰਿਪੋਰਟ, ਆਈਬੀ ਦੀ ਰਿਪੋਰਟ, ਉਸ ਦੇ ਮੁਤਾਬਕ ਕੇਂਦਰੀ ਗ੍ਰਹਿ ਮੰਤਰਾਲੇ ਨੇ ਸਮੀਖਿਆ ਕੀਤੀ, ਉਹ ਤੋਂ ਬਾਅਦ ਇਹ ਫੈਸਲਾ ਲਿਆ। ਸੋ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ Z ਸ਼੍ਰੇਣੀ ਦੀ ਉਹ ਪਹਿਲਾਂ ਹੀ ਤਰ੍ਹਾਂ ਬਰਕਰਾਰ ਰਹੀ। ਸੋ ਕੇਂਦਰੀ ਗ੍ਰਹਿ ਮੰਤਰਾਲੇ ਨੇ ਬਹੁਤ ਬਰੀਕੀ ਦੇ ਨਾਲ ਸਮੀਖਿਆ ਕੀਤੀ, ਪੜਚੋਲ ਕੀਤੀ, ਉਸ ਤੋਂ ਬਾਅਦ ਜਿਹੜਾ ਇਹ ਫੈਸਲਾ ਲਿਆ ਗਿਆ। ਤਾਂ ਸਹਿਯੋਗੀ ਮਨੋਜ ਕੁਮਾਰ ਜੋਸ਼ੀ ਇਸੇ ਖਬਰ ਤੇ ਲਾਈਵ ਬਣੇ ਨੇ। ਜੋਸ਼ੀ ਸਾਹਿਬ, ਜਿਸ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਨੂੰ ਲੈ ਕੇ ਕਾਫੀ ਚੀਜ਼ਾਂ ਚਰਚਾ ਦਾ ਵਿਸ਼ਾ ਸਨ, ਤਾਂ ਹੁਣ ਕੇਂਦਰੀ ਗ੍ਰਹਿ ਮੰਤਰਾਲੇ ਨੇ ਸਮੀਖਿਆ ਕੀਤੀ, ਆਈਬੀ ਦੀਆਂ ਰਿਪੋਰਟਾਂ ਤਮਾਮ ਤੌਰ ਤੇ ਪੜਚੋਲ ਕੀਤੀਆਂ, ਉਸ ਤੋਂ ਬਾਅਦ Z ਸ਼੍ਰੇਣੀ ਦੀ ਜਿਹੜੀ ਸੁਰੱਖਿਆ ਹੈ ਉਹ ਬਰਕਰਾਰ ਰੱਖਣ ਦਾ ਫੈਸਲਾ ਲਿਆ ਗਿਆ।
ਹਾਂ ਬਿਲਕੁਲ ਗੁਰਪ੍ਰੀਤ, ਆਪਾਂ ਗੱਲ ਕਰੀਏ ਕਿ ਅਰਵਿੰਦ ਕੇਜਰੀਵਾਲ ਜਿਹੜੇ ਕਿ ਤਿੰਨ ਵਾਰ ਦੇ ਮੁੱਖ ਮੰਤਰੀ ਹੈ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਹੈਗੇ ਨੇ, ਉਹਨਾਂ ਦੀ ਜ਼ੈਡ ਸਿਕਿਉਰਿਟੀ ਨੂੰ ਲੈ ਕੇ ਜਿਹੜੀ ਚਰਚਾਵਾਂ ਸੀਗੀਆਂ ਉਹਨੂੰ ਅੱਜ ਗ੍ਰਹਿ ਮੰਤਰਾਲੇ ਨੇ ਪੂਰੀ ਤਰ੍ਹਾਂ ਨਾਲ ਵਿਰਾਮ ਲਗਾ ਦਿੱਤਾ ਹੈ, ਕਿਉਂਕਿ ਆਈਬੀ ਦਾ ਜਿਹੜਾ ਇਨਪੁਟ ਸੀਗਾ ਉਸ ਤੋਂ ਇਹ ਗੱਲ ਸਾਫ਼ ਸੀ ਕਿ ਖਾਲਿਸਤਾਨੀ ਜਿਹੜੇ ਹੈਗੇ ਨੇ ਉਹਨਾਂ ਦੀ ਹਿੱਟ ਲਿਸਟ ਦੇ ਵਿੱਚ ਕੇਜਰੀਵਾਲ ਹੈਗੇ ਨੇ। ਤੇ ਇਹ ਜਿਹੜੀ ਇਨਪੁਟਸ ਮਿਲੀ ਸੀ ਉਸ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰਾਲਾ ਜਿਹੜਾ ਹੈਗਾ ਉਹਨੇ ਫੈਸਲਾ ਦਿੱਤਾ ਹੈ ਕਿ ਜੋ ਅਰਵਿੰਦ ਕੇਜਰੀਵਾਲ ਹੈ ਉਹਨਾਂ ਦੀ ਜ਼ੈਡ ਸਿਕਿਉਰਿਟੀ ਜਿਹੜੀ ਹੈਗੀ ਹੈ ਉਹ ਬਰਕਰਾਰ ਰਹੇਗੀ ਤੇ ਉਹਨਾਂ ਨੂੰ ਹੁਣ ਜ਼ੈਡ ਸਿਕਿਉਰਿਟੀ ਵਿੱਚ ਜੋ ਵੀ ਪ੍ਰੋਟੋਕੋਲ ਹੈਗਾ ਉਹ ਪੂਰੀ ਸਿਕਿਉਰਿਟੀ ਦੇ ਵਿੱਚ ਮਿਲੇਗਾ, ਤਾਂ ਕਿ ਜਿੱਥੇ ਵੀ ਜਾਣਗੇ, ਉਹ ਦੇਖੋ ਪੰਜਾਬ 'ਚ ਆਉਂਦੇ ਨੇ, ਅੱਜ ਕੱਲ੍ਹ ਪੰਜਾਬ 'ਚ ਰਹਿ ਰਹੇ ਨੇ, ਪੰਜਾਬ ਆਪਣੀ ਬਾਰਡਰ ਸਟੇਟ ਹੈਗੀ ਹੈ, ਇੱਥੇ ਖਾਲਿਸਤਾਨੀ ਦੀ ਗੱਲ ਕਰੀਏ ਜਿਹੜੇ ਐਕਟੀਵਿਸਟ ਬਹੁਤ ਜ਼ਿਆਦਾ ਘੁੰਮਦੇ ਹੈਗੇ ਨੇ, ਇਸ ਕਰਕੇ ਉਹਨਾਂ ਦੀ ਸਿਕਿਉਰਿਟੀ ਹੈਗੀ ਹੈ ਤਾਂ ਕਿ ਕਿਸੇ ਦੀ ਵੀ ਕੋਈ ਵੱਡਾ ਲੀਡਰ ਹੈਗਾ ਆ ਉਹਨੂੰ ਕੋਈ ਜਾਨ ਨੂੰ ਖਤਰਾ ਨਾ ਹੋਵੇ। ਇਸ ਕਰਕੇ ਜਿਹੜੇ ਕੇਂਦਰੀ ਗ੍ਰਹਿ ਮੰਤਰਾਲੇ ਹੈਗਾ ਆ ਉਹਨਾਂ ਨੇ ਇਹਨੂੰ ਬਰਕਰਾਰ ਰੱਖਿਆ ਹੈਗਾ ਤੇ ਹੁਣ ਜੋ ਕੇਜਰੀਵਾਲ ਜੀ ਉਹ ਜ਼ੈਡ ਸਿਕਿਉਰਿਟੀ ਦੇ ਵਿੱਚ ਆ ਜਾ ਸਕਣਗੇ, ਭਾਵੇਂ ਉਹ ਦਿੱਲੀ ਦੀ ਗੱਲ ਕਰੀਏ, ਭਾਵੇਂ ਪੰਜਾਬ ਦੀ ਗੱਲ ਕਰੀਏ, ਭਾਵੇਂ ਕਿਤੇ ਹੋਰ ਕਰੀਏ। ਜਿਸ ਤਰ੍ਹਾਂ ਕਿ ਹੋਰ ਲੋਕਾਂ ਨੂੰ, ਹੋਰ ਵੱਡੇ ਲੀਡਰਾਂ ਨੂੰ ਜ਼ੈਡ ਸਿਕਿਉਰਿਟੀ ਮਿਲੀ ਹੋਈ ਆ, ਉਹਨਾਂ ਦਾ ਜੋ ਪ੍ਰੋਟੋਕੋਲ ਹੈ ਉਹਦਾ ਪਾਲਣ ਪੂਰੇ ਦੇਸ਼ ਦੇ ਵਿੱਚ ਹੁਣ ਕੀਤਾ ਜਾਵੇਗਾ। ਤੇ ਕਈ ਵਾਰੀ ਚਰਚਾ ਸੀਗੀ ਕਿਉਂ ਸਿਕਿਉਰਿਟੀ ਲੈ ਕੇ ਘੁੰਮ ਰਿਹਾ, ਕਾਹਦੀ ਸਿਕਿਉਰਿਟੀ ਆਈ ਹੈ, ਕਿਉਂ ਜ਼ਿਆਦਾ ਗੱਡੀਆਂ ਆਈਆਂ ਨੇ, ਇਹ ਸਾਰੀਆਂ ਚਰਚਾਵਾਂ ਨੂੰ ਹੁਣ ਜਿਹੜਾ ਕੇਂਦਰੀ ਗ੍ਰਹਿ ਮੰਤਰਾਲੇ ਨੇ ਹੀ ਵਿਰਾਮ ਦਿੱਤਾ ਹੈਗਾ, ਕਿਉਂਕਿ ਜੋ ਵੀ ਰਿਪੋਰਟਸ ਆਉਂਦੀਆਂ ਨੇ, ਆਈਬੀ ਦੀ ਆਈਬੀ ਰਿਪੋਰਟ ਆਵੇ ਚਾਹੇ ਰਾਅ ਦੀ ਰਿਪੋਰਟ ਆਵੇ, ਸਾਰੀਆਂ ਜਿਹੜੀਆਂ ਰਿਪੋਰਟਸ ਆਉਂਦੀਆਂ ਨੇ ਉਹਨਾਂ ਦੇ ਆਂਕਲਨ ਦੇ ਬਾਅਦ ਸਿਕਿਉਰਿਟੀ ਜਿਹੜੀ ਹੈ ਵਧਾਈ ਜਾਂਦੀ, ਘਟਾਈ ਜਾਂਦੀ ਹੈਗੀ ਹੈ, ਕਿਸੇ ਨੂੰ ਜ਼ੈਡ ਦੇਣੀ ਹੈ, ਕਿਸੇ ਨੂੰ ਜ਼ੈਡ ਪਲੱਸ ਦੇਣੀ ਹੈਗੀ ਹੈ। ਇਹ ਉਹਨਾਂ ਉਹਨਾਂ ਉਸ ਉਸ ਰਿਪੋਰਟਾਂ ਦਾ ਆਧਾਰ ਤੇ ਕੀਤਾ ਜਾਂਦਾ ਜਿਹੜੀ ਕਿ ਆਈਬੀ ਦੇ ਕੋਲ ਜਿਹੜੀਆਂ ਆਉਂਦੀਆਂ ਹੈਗੀਆਂ, ਜਿਹੜੀ ਗ੍ਰਹਿ ਮੰਤਰਾਲੇ ਕੋਲ ਪਹੁੰਚਦੀਆਂ ਹੈਗੀਆਂ ਨੇ। ਤੇ ਇਹ ਜਿਹੜੀ ਆਈਬੀ ਦੀ ਰਿਪੋਰਟ ਸੀ ਇਹਦੇ ਸਪਸ਼ਟ ਹੈਗਾ ਆ ਕਿ ਅਰਵਿੰਦ ਕੇਜਰੀਵਾਲ ਜਿਹੜੇ ਨੇ ਖਾਲਿਸਤਾਨੀ ਜਿਹੜੇ ਹੈਗੇ ਨੇ, ਆਪਾਂ ਕਹੀਏ ਕੱਟੜ ਬੰਦੇ ਨੇ, ਉਹਨਾਂ ਦੇ ਨਿਸ਼ਾਨੇ ਤੇ ਹੈਗੇ ਨੇ ਤੇ ਉਹਨਾਂ ਨਿਸ਼ਾਨੇ ਤੇ ਹੋਣ ਦੇ ਕਰਕੇ ਕੇਂਦਰ ਸਰਕਾਰ ਨੇ ਜਿਹੜੀ ਹੈਗੀ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈਗੀ ਜ਼ੈਡ ਪਲੱਸ ਜ਼ੈਡ ਸਿਕਿਉਰਿਟੀ ਹੈਗੀ ਉਹਨੂੰ ਬਰਕਰਾਰ ਰੱਖਿਆ ਹੈਗਾ। ਜੀ ਗੁਰਪ੍ਰੀਤ।
ਸੋ ਬਿਲਕੁਲ ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਸਿਕਿਉਰਿਟੀ ਨੂੰ ਲੈ ਕੇ ਕਾਫੀ ਚਰਚਾ ਦਾ ਵਿਸ਼ਾ ਬਣਿਆ ਜੋਸ਼ੀ ਸਾਹਿਬ, ਤਾਂ ਉਹ ਤੋਂ ਬਾਅਦ ਜਿਵੇਂ ਤੁਸੀਂ ਵੀ ਜਾਣਕਾਰੀ ਸਾਂਝੀ ਕਰ ਰਹੇ ਹੋ ਕਿ ਆਈਬੀ ਦੀ ਰਿਪੋਰਟ ਮੁਤਾਬਕ ਖਾਲਿਸਤਾਨੀਆਂ ਤੋਂ ਖਤਰਾ, ਤਾਂ ਇਨੀ ਦਿਨੀ ਪੰਜਾਬ ਦੇ ਵਿੱਚ ਵੀ ਨੇ ਅਰਵਿੰਦ ਕੇਜਰੀਵਾਲ, ਤਾਂ ਕੇਂਦਰੀ ਗ੍ਰਹਿ ਮੰਤਰਾਲੇ ਨੇ ਪੂਰਨ ਰੂਪ ਦੇ ਵਿੱਚ ਸਮੀਖਿਆ ਕੀਤੀ, ਉਸ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ ਕਿ ਜ਼ੈਡ ਸ਼੍ਰੇਣੀ ਦੀ ਜਿਹੜੀ ਸੁਰੱਖਿਆ ਉਹ ਬਰਕਰਾਰ ਰੱਖੀ ਜਾਵੇ ਤਾਂ ਜੋ ਕੋਈ ਵੀ ਦਿੱਕਤ ਪਰੇਸ਼ਾਨੀ ਆਉਣ ਵਾਲੇ ਸਮੇਂ ਦੇ ਵਿੱਚ ਨਾ ਆਵੇ।
ਬਿਲਕੁਲ ਗੁਰਪ੍ਰੀਤ, ਦੇਖੋ ਇਹ ਸਪਸ਼ਟ ਗੱਲ ਹੈਗੀ ਕਿ ਹੁਣ ਦਿੱਲੀ ਦੇ ਵਿੱਚ ਸਰਕਾਰ ਨਹੀਂ ਹੈਗੀ ਹੈ ਤੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਹੈਗੀ ਹੈ, ਤੇ ਇਸ ਤੋਂ ਸਾਫ਼ ਹੈ ਕਿ ਕੇਜਰੀਵਾਲ ਸਾਹਿਬ ਜਿਹੜੇ ਹੈਗੇ ਨੇ ਉਹਨਾਂ ਦੀਆਂ ਦੌਰੇ ਜਿਹੜੇ ਪੰਜਾਬ 'ਚ ਰਹਿਣਗੇ, ਪੰਜਾਬ 'ਚ ਮੀਟਿੰਗਾਂ ਕਰਨਗੇ, ਆਪਣੀ ਸਰਕਾਰ ਨੂੰ ਲੈ ਕੇ ਹੋਰ ਰਣਨੀਤੀ ਤਿਆਰ ਕਰਨੀ ਹੈ। ਉਹਨਾਂ ਦਾ ਪੰਜਾਬ 'ਚ ਰਹਿਣਾ ਮਤਲਬ ਕਿ ਕਾਫੀ ਜ਼ਿਆਦਾ ਪੰਜਾਬ 'ਚ ਉਹਨਾਂ ਨੂੰ ਵਿਚਰਨਾ ਹੈਗਾ ਆ ਤੇ ਵੀਹ ਸੌ ਸਤਾਈ ਦੇ ਇਲੈਕਸ਼ਨ ਹੈ ਉਸ ਤੋਂ ਪਹਿਲਾਂ ਵੀ ਜਿਹੜੀ ਹੈਗੀ ਹੈ ਜਿਹੜੀ ਹੈਗੀ ਉਹਨਾਂ ਦਾ ਪੂਰਾ ਵਿਚਰਨਾ ਹੈਗਾ, ਤੇ ਇਸ ਨੂੰ ਦੇਖਦੇ ਹੋਏ ਫੈਸਲਾ ਲਿੱਤਾ ਹੋਊ ਲਿੱਤਾ ਗਿਆ ਹੋਊਗਾ ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਨੇ ਪਹੁੰਚਣਾ ਤੇ ਇੱਥੇ ਹੀ ਜਿਹੜੀ ਹੈਗੀ ਆ ਖਾਲਿਸਤਾਨੀ ਤੋਂ ਜਿਹੜਾ ਥ੍ਰੈਟ ਹੈਗਾ ਆ ਤੇ ਉਹ ਇੱਥੇ ਕਿ ਉਹਨਾਂ ਦੇ ਐਕਟੀਵਿਸਟ ਰਹਿੰਦੇ ਨੇ, ਸਲੀਪਰ ਸੈੱਲ ਰਹਿੰਦੇ ਨੇ ਤੇ ਉਹਨਾਂ ਤੋਂ ਕੋਈ ਖਤਰਾ ਨਾ ਹੋਵੇ, ਇਸ ਕਰਕੇ ਉਹ ਸਿਕਿਉਰਿਟੀ ਨੂੰ ਬਰਕਰਾਰ ਰੱਖਿਆ ਗਿਆ ਕਿ ਜੇ ਪੰਜਾਬ 'ਚ ਰਹਿੰਦੇ ਆ ਤਾਂ ਕਿਸ ਤਰ੍ਹਾਂ ਦਾ ਕੋਈ ਖਤਰਾ ਉਹਨਾਂ ਨੂੰ ਨਾ ਹੋਵੇ।
ਬਿਲਕੁਲ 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 ਬਿਲਕੁਲ
ਤੇ ਇਹ ਗੱਲ ਸਾਫ਼ ਹੋ ਗਈ ਹੈ ਕਿ ਹੁਣ ਕੇਂਦਰੀ ਗ੍ਰਹਿ ਮੰਤਰਾਲਾ ਜਿਹੜਾ ਹੈਗਾ ਉਹਨਾਂ ਨੇ ਜ਼ੈਡ ਸਿਕਿਉਰਿਟੀ ਨੂੰ ਬਰਕਰਾਰ ਕਰ ਦਿੱਤਾ ਹੈਗਾ। ਜੀ।
ਠੀਕ ਹੈ, ਠੀਕ ਹੈ ਜੋਸ਼ੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ।